ਹਾਂਜੀ ਕੀ ਨਾਮ ਹੈ ਤੁਹਾਡਾ ਕਿਸ ਜਗ੍ਹਾ ਤੇ ਰਹਿੰਦੇ ਜੇ ਤੇ ਕੀ ਝਗੜਾ ਹੈ ਸਾਰਾ ਦੱਸ ਦਿਓ ਜੀ ਡਿਟੇਲ ਜੀ ਮੈਂ ਮੇਰਾ ਨਾਮ ਸੁਮਨ ਰਾਜਪੂਤਿਆ ਮੈਂ ਸੁੰਦਰ ਸਿੰਘ ਆਬਾਦੀ ਪੁਰਾਣੀ ਚੁੰਗੀ ਗਲੀ ਨੰਬਰ 3 ਹਾਊਸ ਨੰਬਰ 5 ਦੇ ਵਿੱਚ ਮੈਂ ਰਹਿਣ ਵਾਲੀ ਆ ਮੇਰਾ ਬੇਟਾ 18 ਸਾਲ ਆਦਿੱਤਿਏ ਕੁਮਾਰ ਜੋ ਕਿ ਲਿਵਿਟੀ ਮਾਰਕੀਟ ਦੇ ਵਿੱਚ ਕੰਮ ਕਰਦਾ ਵਾ ਉਹ ਕੱਲ ਰਾਤੀ 21 ਤਰੀਕ ਨੂੰ 10 ਵਜੇ ਰਾਤ ਘਰ ਆਇਆ ਆਉਣ ਤੋਂ ਬਾਅਦ ਟਿਫਿਨ ਰੱਖ ਕੇ ਤੇ ਬਾਹਰ ਖੇਟਣ ਚੱਲ ਗਿਆ ਬੱਚਿਆਂ ਦੇ ਨਾਲ ਉਸ ਦਰਮਿਆਨ ਮੇਰੇ ਹੀ ਮੁਹੱਲੇ ਦੇ ਰਹਿਣ ਵਾਲਾ ਇੱਕ ਸੰਧੂ ਤੇ ਤਰਮਿੰਦਰ ਤੇ ਨikhil ਤਿੰਨੇ ਆਟੋ ਦੇ ਵਿੱਚ ਬੈਠੇ ਸੀਗੇ ਜਿਨ੍ਹਾਂ ਨੇ ওভারਲੋਡ ਨਸੇ ਦੇ ਧੁੱਤੂ ਸੀਗੇ ਉਹਨੇ ਮੇਰੇ ਬੱਚੇ ਨੂੰ ਬਹੁਤ ਹੀ ਗਾਲ ਮੰਦਾ ਕਟਿਆ ਤੇ ਮੇਰੇ ਬੱਚੇ ਨੇ ਕਾਰਨ ਪੁੱਛਿਆ ਵੀ ਵੀਰਜੀ ਤੁਸੀਂ ਗਾਲ ਕਿਉਂ ਕੱਢੀ ਮੇਰੀ ਮਾਂ ਦੀ ਤੇ ਕਹਿੰਦਾ ਤੂੰ ਪੁੱਛਣ ਵਾਲਾ ਕੌਣ ਹੁੰਦਾ ਇੰਨੇ ਦਰਮਿਆਨ ਉਹਨੇ ਰੋਡ ਕੱਟ ਕੇ ਮੇਰੇ ਬੇਟੇ ਦੇ ਸਿਰ ਤੇ ਮਾਰਦਾ ਜਿਸ ਵਜ੍ਹਾ ਨਾਲ ਮੇਰਾ ਬੇਟਾ ਅੱਜ ਗੁਰੂ ਨਾਨਕ ਦੇਵ ਹਸਪੀਟਲ 'ਚ ਐਡਮਿਟ ਆ ਡਾਕਟਰ ਉਹਦੀ ਕੰਡੀਸ਼ਨ ਬਹੁਤ ਕਾਫੀ ਸੀਰੀਅਸ ਬਤਾ ਰਹੇ ਆ ਇਹ ਕੀ ਕੀ ਨੁਕਸਾਨ ਕੀ ਦੱਸ ਤੋਂ ਬਾਅਦ ਮੇਰੇ ਬੇਟੇ ਦਾ ਤੇ ਪਹਿਲੇ ਇੱਕ ਅੱਖ ਫੈਕਚਰ ਹੋ ਚੁੱਕਿਆ ਵਾ ਸਿਰ ਦੇ ਵਿੱਚ ਚਾਰ ਜਗ੍ਹਾ ਸੱਟ ਆ ਜਿੱਤੇ ਕਾਫੀ ਟਾਂਕੇ ਲੱਗੇ ਹੋਏ ਨੇ ਮੈਂ ਆਪਣੇ ਬੇਟੇ ਨੂੰ ਹਸਪੀਟਲ ਲੈ ਕੇ ਚੱਲੀ ਸੀਗੀ ਜੇ ਦਰਮਿਆਨ ਤਰਮਿੰਦਰ ਤੇ ਸਿੰਧੂ ਤੇ ਨikhil ਨੇ 20 ਮੁੰਡੇ ਭੇਜ ਕੇ ਮੇਰੇ ਘਰ ਦਾ ਤੇ ਮੇਰੇ ਮੇਨ ਗੇਟ ਦਾ ਸਾਰਾ ਸਮਾਨ ਤੋੜਪਨ ਕੀਤੀ ਧਾਰ-ਧਾਰਾ ਹਥਿਆਰ ਚਲਾਏ ਇਨਾਂ ਨੇ ਕਿਰਪਾਨ ਤੇ ਦਾਤਰਸ ਰਿਆਮ ਚਲਾਉਂਦੇ ਪਏ ਸੀਗੇ ਫਾਇਰਿੰਗ ਵੀ ਕੀਤੀ ਇਨਾਂ ਨੇ 3-4 ਜਨਾਨੀ ਲੇਡਿਸ ਜਿੰਨੀ ਵੀ ਹੈਗੀ ਸਾਡੇ ਮੋਹਲੇ 'ਚ ਸਾਰੇ ਡਰ ਕੇ ਆਪਣੇ ਆਪਣੇ ਅੰਦਰ ਹੋ ਗਏ ਜਿਨ੍ਹਾਂ ਦੀ ਸਬੂਤ ਅਹ ਜੇਤੀਕਰ ਪਾਰ ਗਲੀ ਦੇ ਵਿੱਚ ਪਈਆਂ ਵਾ 100 ਇੱਟਾਂ ਇਹਨਾਂ ਨੇ ਸੁੱਟੀਆਂ ਕੱਚ ਦੀ ਬੋਤਲ ਇਹਨਾਂ ਨੇ ਮਾਰਿਆ ਕੋਈ ਪਹਿਲਾਂ ਝਗੜਾ ਸੀ ਤੁਹਾਡਾ ਕੀ ਚੱਕਰ ਨਹੀਂ ਮੇਰਾ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ ਕੋਈ ਝਗੜਾ ਨਹੀਂਗਾ ਪੁਲਿਸ ਨੂੰ ਦਿੱਤੀ ਜਾਣਕਾਰੀ ਦੀ ਤਾਂ ਪੁਸ ਆਈ ਸੀ ਹਾਂਜੀ ਪੁਲਿਸ ਉਸ ਉਸੇ ਵਕਤ ਆਏ ਨੇ ਐਸ ਐਚ ਓ ਸਾਹਿਬ ਮੌਕੇ ਤੇ ਆਏ ਨੇ ਮੈਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਆ ਕਿ ਉਹ ਉਨ੍ਹਾਂ ਦੇ ਆਉਣ ਤੋਂ ਬਾਅਦ ਉਹ ਮੁੰਡੇ ਉਨ੍ਹਾਂ ਦੇ ਸਾਹਮਣੇ ਭੱਜੇ ਆ ਭੱਜਣ ਤੋਂ ਬਾਅਦ ਦੋ ਮੁੰਡੇ ਹੱਥ ਲੱਗੇ ਉਨ੍ਹਾਂ ਦੇ ਜੋ ਕਿ ਇਸ ਟਾਈਮ ਛਿਆਟਾ ਥਾਣਾ ਬਾਈਪਾਸ ਦੇ ਵਿੱਚ ਹੈਗਾ ਕਿਹੜੇ ਕਿਹੜੇ ਮੁੰਡੇ ਫਿਰ ਉਹਨਾਂ ਬਣਾ ਇੱਕ ਦਾ ਨਾਮ ਸੋਨੂ ਆ ਤੇ ਦੂਜੇ ਦਾ ਨਾਮ ਨਹੀਂ ਪਤਾ ਲੱਗ ਰਿਹਾ ਕਿ ਕੌਣ ਮੁੰਡਾ ਵਾ ਕਿਸ ਚੀਜ਼ ਦਾ ਨਸ਼ਾ ਕਰਦੇ ਨੇ ਉਹ ਉਹ ਡਰਿੰਕ ਵੀ ਕਰਦੇ ਆ ਤੇ ਚਿੱਟਾ ਵੀ ਪੀਂਦੇ ਆ ਉਹ ਤੁਹਾਨੂੰ ਇਨਸਾਫ ਚਾਹੀਦਾ ਜੀ ਸਾਨੂੰ ਸਿਰਫ ਮੈਨੂੰ ਇਨਸਾਫ ਹੀ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਛੋਟਾ ਵਾ ਜਿਹੜਾ ਅੱਜ ਤੱਕ ਕਿਸੇ ਨੂੰ ਕੋਈ ਗਲਤ ਲੱਭ ਜੂਜ਼ ਨਹੀਂ ਕੀਤਾ ਬੇਨਜ਼ਾਇਤ ਮੇਰੇ ਤੇ ਅੱਜ ਹਮਲਾ ਹੋ ਰਿਹਾ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਇਹ ਹਮਲਾ ਕੌਣ ਕਰਵਾ ਰਿਹਾ ਤੇ ਕਿਉਂ ਕਰਵਾ ਰਿਹਾ ਤੁਸੀਂ ਕਿਸੇ ਪਾਰਟੀ ਦੇ ਨਾਲ ਵੀ ਜੀ ਮੈਂ ਇੱਕ ਸੋਸ਼ਲ ਵਰਕਰ ਮਹਿਲਾ ਮੰਡਲ ਦਾ ਮਤਲਬ ਅਧਿਐਕਸ਼ੀਆਂ ਤੇ ਅੱਜ ਤੋਂ ਨਹੀਂ ਮੈਂ 17 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੀ ਆ ਉਹ ਤੇ ਅਸੀਂ ਮੌਕੇ ਜਾ ਕੇ ਤੇ ਜਿਹੜੀ ਜਦੋਂ ਸਾਨੂੰ ਕੰਪਲੇਂਟ ਮਿਲੀ ਆਪਾਂ ਦੋ ਬੰਦੇ ਅਪ੍ਰੀਹੈਂਡ ਕਰ ਲਏ ਸੀ ਤੇ ਹੁਣ ਕੰਪਲੇਂਡ ਆਏ ਆ ਕੰਪਲੇਂਂਟ ਦਿੰਦੇ ਕੰਪਲੇਂਟ ਉਸਰ ਨਕਾਰਵੀਂ ਕਰਦੇ ਜੀ ਕਿੰਨੀ ਸੱਟ ਲੱਗੀ ਮੁੰਡੇ ਦੇ ਜੀ ਡਾਕਟਰ ਕੱਟ ਕੇ ਦਿੱਤਾ ਹੈ ਸ਼ਾਇਦ ਅੱਖ ਦੇ ਨਜ਼ਦੀਕ ਕੋ ਸੱਟ ਆ ਇਹ ਹੋ ਰਿਹਾ ਸੰਭਾਈ ਫਿਰ ਵੀ ਫਾਇਰ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਹਜੇ ਤੱਕ ਜੇ ਕੋਈ ਆਊਗੀ ਤਾਂ ਪਕਰ ਵੀ ਕਰ ਦਾਂਗੇ ਜੀ ਸਰ ਇਹ ਦੱਸਿਆ ਗਿਆ ਅਜੇ ਇੱਕ ਸਟੇਟਮੈਂਟ ਨਿਕਲ ਦਿੱਤੀ ਇਹਨਾਂ ਨੇ ਅਜੇ ਲੇਕੋ ਮੰਡੇ ਅਰੈਸਟ ਹੋਇਆ ਹੈ ਹਾਂ ਮੰਡੇ ਅਰੈਸਟ ਕੇ ਨਾਮ ਸਰ ਨੇ ਲਗਾ ਨਾਮ ਨਹੀਂ ਮਤਲਬ ਸਿੰਪਲ ਅਰੈਸਟ ਕਰ ਲਈ ਹੈ ਪੰਜਾਬ ਦੇ ਪੱਜ ਦੇ ਪਈ ਜਿਹੜੇ ਦਾਤਰ ਦੁੱਤਰ ਰਿਕਵਰ ਹੋਏ ਇਹਨਾਂ ਨੂੰ ਸਰ ਇਹ ਕਿੰਨੇ ਜਾਣੀ ਹੈਗੇ ਜਿਹੜੇ ਅਰੈਸਟ ਕੀਤੇ ਨੇ ਦੋ ਠੀਕ ਤਾਂ ਸਰ ਜਿਹੜੋ ਤੁਸੀਂ ਮੋਟਰ ਤੇ ਪਹੁੰਚ ਕੇ ਤੁਸੀਂ ਦੇਖਿਆ ਕਿ ਨਾ 10 ਜੌਨ ਸੀਗਾ ਜਿਹੜਾ ਸਤੀ ਸਿੰਘ ਮਗਰ ਡਰਾਉਨ ਅਪ ਕਰਦੇ ਕੋ ਪੰਜ ਸੱਤ ਬੰਦੇ ਆ ਗਏ ਦੌੜਦੇ ਵੇ ਹੀ ਤੁਸੀਂ ਦੌ ਮਗਰ ਸਰ ਕੀਮਾ ਲਗਾਈ ਹੋਈ ਹੈ ਇਹਨਾਂ ਨੂੰ ਫੜਨ ਹਾਂਜੀ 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 ਜਦੋਂ ਇਹਦੀ ਕੰਪਲੇਂਟ ਹੁੰਦੀ ਹੈ ਨਾ ਉਸਨਾਂ ਦੇਖਦੇ ਆਂ ਵੀ ਇਨਸੂਰੈਂਸ ਕੰਪਨੀ ਦਾ ਦੱਸ ਰਿਹਾ ਕਿੰਨੇ ਵਜੇ ਦੀ ਗੱਲ ਦੱਸ ਰਿਹਾ ਕੰਪਲੀਟ ਚੈੱਕ ਕਰਕੇ ਫਿਰ ਇਹਨਾਂ ਤੋਂ ਪੁੱਛਦੇ ਆਂ ਜੀ ਇਹਨਾਂ ਦੇ ਸਾਥੀ ਕੌਣ-ਕੌਣ ਹੈ ਇਹਨਾਂ ਨੂੰ ਜ਼ਿਆਦਾ ਪਤਾ ਹੋਗਾ ਬਾਕੀ ਜੋ ਕੰਪਲੇਨਰ ਨੂੰ ਪਤਾ ਹੋਗਾ ਵੀ ਨਾ ਦੱਸੂਗਾ ਸਰ ਕੀ ਕਾਰਵਾਈ ਹੋਣਾ ਇਹਨਾਂ ਦੇ ਉੱਤੇ ਹੋਏਗੀ ਜੀ ਜੋ ਬੰਦੀ ਜੋ ਫੈਂ ਸਾਹਮਣੇ ਆਊਗਾ ਜੋ ਛੱਟ ਦਾ ਗ੍ਰੈਵਿਟੀ ਉਸਨਾਂ ਕਾਰਵਾਈ ਕਰਦਗੇ ਠੀਕ ਜੀ